ਦੇਖੋ, ਸੌਣ ਦਾ ਮਹੀਨਾ ਚੱਲਦਾ ਹੈ ਤੇ ਕੁੜੀਆਂ ਹਰ ਸਾਲ ਤੀਆਂ ਦੇ ਮਹੀਨੇ ਵਿੱਚ ਆਪਣੇ ਪੇਕੇ ਘਰੀਂ, ਸਹੁਰੇ ਘਰੀਂ ਇਕੱਠੀਆਂ ਹੁੰਦੀਆਂ ਨੇ। ਤੇ ਪਰਮਿੰਦਰ ਭੈਣ ਜੀ ਉਹਨਾਂ ਦਾ ਤੇ ਇਹਨਾਂ ਦੇ ਸਾਰਾ ਇੱਥੇ ਖਮਾਣੋ ਜਿਹੜਾ ਮੁਹੱਲਾ ਇਹਨਾਂ ਦਾ, ਇਹ ਬੜੇ ਸਾਲਾਂ ਤੋਂ ਲਗਾਤਾਰ ਤੀਆਂ ਦਾ ਮੇਲਾ ਮਨਾਉਂਦੇ ਨੇ। ਤੇ ਪਿਛਲੇ ਸਾਲ ਵੀ ਅਸੀਂ ਇਹਨਾਂ ਨਾਲ ਇੱਥੇ ਆ ਕੇ ਬੜਾ ਮਨੋਰੰਜਨ ਕੀਤਾ ਸੀ। ਇਹ ਆਪਣਾ ਮੈਨੂੰ ਲੱਗਦਾ ਕਿ ਇਕੱਠੀਆਂ ਹੁੰਦੀਆਂ ਨੇ ਜਦੋਂ ਕੁੜੀਆਂ, ਤਾਂ ਬੜੀ ਤਣਾਅ ਭਰੀ ਜ਼ਿੰਦਗੀ ਅੱਜ ਕੱਲ੍ਹ ਸਾਰਿਆਂ ਦੀ, ਤੇ ਇੱਕ ਦੂਜੀ ਨੂੰ ਮਿਲਦੀਆਂ ਨੇ ਤੇ ਆਪਣਾ ਦੁੱਖ ਸੁੱਖ ਫੋਲਦੀਆਂ ਨੇ ਤੇ ਨੱਚਦੀਆਂ ਟੱਪਦੀਆਂ ਨੇ। ਤੇ ਇਹਦੇ ਲਈ ਇਹਨਾਂ ਦੀ ਪੂਰੀ ਜਿਹੜੀ ਇੱਥੇ ਦੀ ਐਸੋਸੀਏਸ਼ਨ ਹੈ, ਜਿਹੜੀ ਇਹਨਾਂ ਦਾ ਭਾਈਚਾਰਾ ਇੱਥੇ ਲੇਡੀਜ਼ ਦਾ, ਉਹ ਸਾਰੀਆਂ ਹੀ ਵਧਾਈ ਦੀਆਂ ਪਾਤਰ ਨੇ ਕਿ ਕਈ ਸਾਲਾਂ ਤੋਂ ਇਕੱਠੇ ਹੋ ਕੇ ਇਹ ਆਪਣਾ ਪ੍ਰੋਗਰਾਮ, ਪਰਮਿੰਦਰ ਭੈਣ ਜੀ ਹੋਣੀ ਸਾਡੇ ਮੈਡਮ ਨੇ ਮਹਿਲਾ ਕਾਂਗਰਸ ਤੋਂ, ਇਹ ਸਾਰੇ ਇਕੱਠੇ ਹੋ ਕੇ ਇੱਥੇ ਇਹ ਪ੍ਰੋਗਰਾਮ ਕਰਦੇ ਨੇ ਤੇ ਸਾਰੇ ਹੀ ਵਧਾਈ ਦੇ ਪਾਤਰ ਨੇ।
ਤੇ ਮਤਲਬ ਸੱਭਿਆਚਾਰ ਨੂੰ ਸਾਂਭਣ ਦਾ ਜਿਵੇਂ ਇਹਨਾਂ ਵੱਲੋਂ ਯਤਨ ਕੀਤਾ ਜਾਂਦਾ, ਤੇ ਤੁਸੀਂ ਕੀ ਮੈਸੇਜ ਕਨਵੇ ਕਰਦੇ ਹੋ ਨੌਜਵਾਨ ਪੀੜ੍ਹੀ ਨੂੰ?
ਮੈਂ ਕਹਿੰਦੀ ਹਾਂ ਕਿ ਅੱਜ ਕੱਲ੍ਹ ਅਸੀਂ ਬਹੁਤ ਜ਼ਿਆਦਾ ਮੋਬਾਈਲ ਦੇ ਉੱਤੇ ਜਾਂ ਰਿਸ਼ਤਿਆਂ ਤੋਂ ਦੂਰ ਹੋ ਰਹੇ ਹਾਂ। ਜਿਹੜਾ ਸਾਡਾ ਭਾਈਚਾਰਕ ਸਾਂਝ ਹੈ, ਜਿਹੜੇ ਸਾਡੇ ਰਿਸ਼ਤੇ ਨਾਤੇ ਨੇ, ਮੈਂ ਐਜ਼ ਅ ਸਾਈਕੋਲੋਜਿਸਟ ਵੀ ਇਹ ਗੱਲ ਕਹਿੰਦੀ ਹਾਂ ਕਿ ਬੜੀਆਂ ਸਾਰੀਆਂ ਚਿੰਤਾਵਾਂ, ਐਂਜ਼ਾਈਟੀ, ਡਿਪਰੈਸ਼ਨ ਇਹ ਵੱਧ ਰਹੀਆਂ ਨੇ ਕਿਉਂਕਿ ਸਾਡੀ ਆਪਸ 'ਚ ਭਾਈਚਾਰਕ ਸਾਂਝ ਹੈ ਜਿਹੜੀ, ਰਿਸ਼ਤੇ ਨਾਤੇ, ਕਦਰਾਂ ਕੀਮਤਾਂ ਉਹ ਘੱਟ ਰਹੀਆਂ ਨੇ। ਤੇ ਇਹ ਸਾਂਝ ਨੂੰ ਇੱਕ ਸਾਡੇ ਜਿਹੜੀ ਕਾਇਮ ਰੱਖਦੇ ਨੇ ਇਹ, ਤੇ ਸਾਡੀ ਜਿਹੜੀ ਵਿਰਾਸਤ ਹੈ ਬੋਲੀ ਤੋਂ ਵੀ, ਕਿਉਂਕਿ ਬੱਚੇ ਅੱਜ ਕੱਲ੍ਹ ਦੂਰ ਦੂਰ ਜਾ ਰਹੇ ਨੇ। ਤੁਸੀਂ ਦੇਖੋ, ਕਈ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਨਾਲ ਲੋਕ ਪੰਜਾਬੀ ਬੋਲੀ ਤੋਂ ਦੂਰ ਜਾ ਰਹੇ ਨੇ। ਤਾਂ ਬੋਲੀਆਂ ਪਾਉਂਦੀਆਂ ਨੇ ਕੁੜੀਆਂ, ਆਪਣੀ ਮਾਂ ਬੋਲੀ ਨਾਲ ਜੁੜਦੀਆਂ ਨੇ, ਹੈ ਨਾ? ਤਾਂ ਇਹ ਜਿਹੜੀ ਧਰਤੀ ਨਾਲ, ਮਿੱਟੀ ਨਾਲ ਜੁੜਨ ਦੀ ਇੱਕ ਰੀਤ ਹੈ, ਉਹਨੂੰ ਇਹ ਸਾਰੀਆਂ ਭੈਣਾਂ ਮੇਰੀਆਂ ਇਹ ਕਾਇਮ ਰੱਖਦੀਆਂ ਨੇ। ਭੈਣ ਜੀ ਹੋਣੀ ਸਾਡੇ ਸੀਨੀਅਰ, ਇਹਨਾਂ ਤੋਂ ਅਸੀਂ ਸੇਧ ਲੈਂਦੇ ਹਾਂ। ਨੌਜਵਾਨਾਂ ਜਿਹੜੇ ਬੱਚੇ ਹੈ, ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਸੇਧ ਲੈਣੀ ਹੁੰਦੀ ਹੈ। ਤਾਂ ਉਹਨੂੰ ਮੈਨੂੰ ਲੱਗਦਾ ਇੱਕ ਪਰੰਪਰਾ ਨੂੰ ਕਾਇਮ ਤਾਂ ਰੱਖਣਾ ਚਾਹੀਦਾ ਹੈ। ਕੋਈ ਵੀ ਕਦੇ ਖਲੋਤ ਨਹੀਂ ਆਉਣੀ ਚਾਹੀਦੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਹਮੇਸ਼ਾ ਚੱਲਦੀ ਰਹਿੰਦੀ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਪ੍ਰੋਗਰਾਮ ਅਸੀਂ ਆਪਣੇ ਮਹੱਲੇ ਦੇ ਵਿੱਚ 10 ਸਾਲ ਤੋਂ ਮਨਾਉਂਦੇ ਆ ਰਹੇ ਹਾਂ। ਜਿਹੜਾ ਇਹ ਪ੍ਰੋਗਰਾਮ ਅਸੀਂ ਵਿਆਹ ਹੋਇਆ ਸੀ, ਇਹ ਅਸੀਂ ਆਂਟੀ ਦੇ ਸਹਿਯੋਗ ਦੇ ਨਾਲ ਸਾਰੇ ਆਪਣਾ ਉਹ ਕਰ ਰਹੇ ਹਾਂ ਪ੍ਰੋਗਰਾਮ।
ਜਦੋਂ ਦਾ ਸਾਡਾ ਵਿਆਹ ਹੋਇਆ। ਆਂਟੀ ਦਾ ਨਾਮ?
ਇਹਦੇ ਵਿੱਚ ਸਭ ਤੋਂ ਵੱਡਾ ਪ੍ਰੋਗਰਾਮ ਕਰਨ ਦਾ ਮਤਲਬ ਇਹ ਹੈ ਵੀ ਅੱਜ ਕੱਲ੍ਹ ਬੱਚੇ ਟੀਵੀਆਂ ਜੋਗੇ ਹੋ ਗਏ, ਆਪਣਾ ਸੱਭਿਆਚਾਰ ਹੈ ਜਿਹੜਾ ਬਿਲਕੁਲ ਭੁੱਲਦੇ ਜਾ ਰਹੇ ਆ।
ਇੱਕ ਮਿੰਟ ਖੜ੍ਹ ਜਾਓ ਤੁਸੀਂ ਬਾਅਦ ਮਾਈਕ ਨੇੜੇ ਕਰ ਲਓ।
ਇਹਦੇ ਨਾਲ ਅਸੀਂ ਆਪਣੇ ਸੱਭਿਆਚਾਰ ਨੂੰ ਜਿੰਦਾਬਾਦ ਰੱਖਿਆ ਆ। ਸਾਨੂੰ ਹਿੰਮਤ ਦੇਣ ਵਾਲੇ ਸਾਡੇ ਆਂਟੀ ਆ।
ਇਹ ਸਾਰੇ ਇੰਨੇ ਦਿਨਾਂ ਤੋਂ ਭੱਜੇ ਫਿਰਦੇ ਆ ਨਾ, ਅਸੀਂ
ਜਦੋਂ ਵੀ ਸਾਡਾ ਇਹ ਸੱਭਿਆਚਾਰ ਦੇ ਪ੍ਰੋਗਰਾਮ ਦਾ ਟਾਈਮ ਆਉਂਦਾ, ਅਸੀਂ ਹਜੇ ਪਿੱਛੋਂ ਨੇ, ਆਂਟੀ ਸਾਨੂੰ ਪਹਿਲਾਂ ਫੋਨ ਕਰਕੇ ਕਹਿੰਦੇ ਵੀ ਆਪਣਾ ਪ੍ਰੋਗਰਾਮ ਆ ਰਿਹਾ। 10 ਦਿਨਾਂ ਤੋਂ ਅਸੀਂ ਲੱਗੇ ਹੋਏ ਆ ਕਿ ਜਿੱਧਰ ਨੂੰ ਵੀ ਆ, ਆਂਟੀ ਦਾ ਸਹਿਯੋਗ ਪੂਰਾ, ਇਹਨਾਂ ਦੇ ਸਿਰ ਤੇ ਅਸੀਂ ਪੂਰਾ ਪ੍ਰੋਗਰਾਮ ਐਨ ਵਧੀਆ ਕਰ ਰਹੇ ਆ। ਬੱਚਿਆਂ ਨੂੰ ਸਾਡੇ ਨੂੰ ਪਤਾ ਲੱਗਦਾ, ਨਹੀਂ ਤਾਂ ਪੀਂਘਾਂ ਦਾ ਸ਼ੌਕ ਦੇਖ ਲਓ ਕਿੱਥੇ ਹੈ। ਇੱਥੇ ਪੀਂਘਾਂ, ਚਰਖੇ, ਹਰ ਤਰ੍ਹਾਂ ਦੀ ਚੀਜ਼ ਬੱਚਿਆਂ ਨੂੰ ਦਿਖਾਈ ਜਾ ਰਹੀ ਹੈ। ਸਾਨੂੰ ਪਤਾ ਵੀ ਸਾਡੇ ਸੱਭਿਆਚਾਰ 'ਚ ਇਹ ਚੀਜ਼ਾਂ ਹੈਗੀਆਂ ਸੀ। ਸਭ ਤੋਂ ਪਹਿਲਾਂ ਹੁਣ ਤੁਸੀਂ ਦੇਖ ਲਓ ਵੀ ਚੁੱਲ੍ਹੇ ਵੀ ਖਤਮ ਹੁੰਦੇ ਜਾ ਰਹੇ।
ਪਹਿਲਾਂ ਪਿੰਡਾਂ ਪਿੰਡਾਂ ਦੇ ਵਿੱਚ ਵੀ ਚੁੱਲ੍ਹੇ, ਹੁਣ ਪਿੰਡਾਂ 'ਚ ਵੀ ਸਾਰੇ ਗੈਸ ਵਗੈਰਾ ਯੂਜ਼ ਕਰਦੇ ਆ। ਉਹਦੇ ਕਰਕੇ ਇਹਦਾ ਇਹੀ ਇੱਕ ਹੈਗਾ ਮਤਲਬ ਵੀ ਬੱਚਿਆਂ ਨੂੰ ਪਤਾ, ਸਾਡੇ ਤੋਂ ਜ਼ਿਆਦਾ ਦੇਖੋ ਬੱਚੇ ਫਿਰ ਰਹੇ ਆ। ਅੱਜ ਸਾਡੀ ਪੀੜ੍ਹੀ ਨੂੰ ਪਤਾ, ਇਹਨਾਂ ਤੋਂ ਪਤਾ ਲੱਗ ਰਿਹਾ। ਕੱਲ੍ਹ ਨੂੰ ਜੇ ਅਸੀਂ ਇਸ ਚੀਜ਼ਾਂ ਕਰਦੇ ਰਵਾਂਗੇ, ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ। ਸਭ ਤੋਂ ਵੱਡਾ ਕਾਰਨ ਹੀ ਇਹ ਆ ਵੀ ਸਾਡਾ ਸੱਭਿਆਚਾਰ ਸਾਡੇ ਵਿੱਚ ਜਿੰਦਾ ਰਹੇ।
ਪ੍ਰੋਗਰਾਮ ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਸਾਡੇ ਸਾਰੇ ਮਹੱਲੇ ਦਾ, ਆਂਟੀ ਦਾ ਕਰਨਾ ਚਾਹੁੰਦੀ ਆ, ਜਿਨ੍ਹਾਂ ਦੇ ਵੀ ਮਤਲਬ ਸਹਿਯੋਗ ਨਾਲ ਹਨਾ, ਦੇਖੋ ਸਾਨੂੰ ਵੀ ਮੌਕਾ ਮਿਲਿਆ ਸਹੁਰੇ, ਸਾਨੂੰ ਪੇਕਿਆਂ ਦੀ ਕਮੀ ਨਹੀਂ ਮਹਿਸੂਸ ਹੁੰਦੀ ਹੈਗੀ। ਸਾਨੂੰ ਇੰਨਾ ਪਿਆਰ ਮਿਲਦਾ ਤੇ ਇੰਨਾ ਵਧੀਆ ਪ੍ਰੋਗਰਾਮ ਦੇਖਣ ਨੂੰ ਮਿਲਦਾ ਗਾ ਹਨਾ। ਤੇ ਬਾਕੀ ਗੱਲ ਇੰਜੋਇਮੈਂਟ ਵੀ ਆ ਵੀ ਸਾਰੇ ਵਧੀਆ ਇੰਜੋਏ ਕਰਦੇ ਆ, ਇਕੱਠੇ ਹੁੰਦੇ ਆ। ਹੁਣ ਦੇਖੋ ਸਾਡੇ ਦੂਰੋਂ ਦੂਰੋਂ ਸਾਰੇ ਆਏ ਆ।
ਤੀਆਂ ਮਨਾਈਆਂ ਕਿਉਂ ਜਾਂਦੀਆਂ ਨੇ, ਇਹ ਦੱਸੋ।
ਤੀਆਂ ਮਨਾਈਆਂ ਜਾਂਦੀਆਂ ਨੇ, ਇੱਕ ਮੇਲ ਮਿਲਾਪ ਹੁੰਦਾ ਹਨਾ ਆਪਣਾ ਸਾਰਿਆਂ ਦਾ। ਕੁੜੀਆਂ ਬਹਾਨੇ ਸਿਰ ਆ ਜਾਂਦੀਆਂ ਨੇ, ਜਿਹੜੀਆਂ ਅਸੀਂ ਸਾਡੀਆਂ ਮਤਲਬ ਅਸੀਂ ਬਹੂਆਂ ਜਾ ਨਹੀਂ ਸਕਦੀਆਂ ਹੈਗੀਆਂ, ਅਸੀਂ ਵੀ ਮਤਲਬ ਇੰਜੋਏ ਆਪਣਾ ਕਰ ਲੈਂਦੀਆਂ ਹਨਾ। ਇੱਕ ਜਿਹੜੇ ਆਪਣੀ ਨਵੀਂ ਜਨਰੇਸ਼ਨ ਆ, ਬੱਚੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਆਪਾਂ ਕਿੱਦਾਂ ਭੈਣ ਭਾਈਆਂ ਨੂੰ ਸਾਰਿਆਂ ਨੂੰ ਮਿਲਣਾ। ਅਸੀਂ ਦੇਖੋ ਪੁਰਾਣੀਆਂ ਜਿੱਦਾਂ ਚਰਖਾ ਰੱਖਿਆ ਹੋਇਆ, ਹੋਰ ਸਾਰੇ ਪੁਰਾਣੇ ਭਾਂਡੇ ਰੱਖੇ ਹੋਏ ਨੇ ਤੇ ਵੀ ਨਾ ਸਾਰੇ ਬੱਚਿਆਂ ਨੂੰ ਹੁਣ ਚਰਖੇ ਦਾ ਦੇਖੋ ਛੋਟੇ ਬੱਚਿਆਂ ਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਹੈਗਾ, ਉਹ ਦੱਸ ਕੇ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਹੈਗਾ ਹਨਾ ਵੀ ਅੱਗੇ ਆਪਣੀਆਂ ਬੀਬੀਆਂ, ਨਾਨੀਆਂ, ਮੰਮੀਆਂ ਇਦਾਂ ਉਹ ਕਰਦੀਆਂ ਸੀ। ਅਸੀਂ ਪੁਰਾਣੀਆਂ ਦਰੀਆਂ ਰੱਖੀਆਂ ਹੋਈਆਂ, ਆਪਣੀਆਂ ਮੰਮੀਆਂ ਦੀਆਂ ਬੁਣੀਆਂ ਹੋਈਆਂ, ਆਪਣੀਆਂ ਪੇਟੀਆਂ ਚੋਂ ਕੱਢ ਕੇ ਸਾਰਾ ਵੀ ਮਤਲਬ ਬੱਚਿਆਂ ਨੂੰ ਤੇ ਆਪਣੀ ਯਾਦ ਵੀ ਤਾਜ਼ਾ ਹੋ ਜਾਂਦੀ ਆ ਹਨਾ ਵੀ ਸਾਡੀਆਂ ਮੰਮੀਆਂ ਨੇ ਬਣਾਈਆਂ ਪੱਖੀਆਂ, ਸਾਰਾ ਕੁਝ ਅਸੀਂ ਰਲ ਮਿਲ ਕੇ। ਤੇ ਬਾਕੀ ਦੂਜੀ ਗੱਲ ਇਹ ਆ ਵੀ ਦੇਖੋ ਸਾਰੀਆਂ ਘਰਾਂ ਦੀਆਂ ਟੈਨਸ਼ਨਾਂ ਛੱਡ ਕੇ ਇੱਕ ਤਰ੍ਹਾਂ ਦਾ ਵੀ ਅਸੀਂ ਹਾਂਜੀ, ਸਾਰੀਆਂ।
ਉਦੋਂ ਭੁੱਲ ਜਾਂਦੇ ਹੋ ਟੈਨਸ਼ਨਾਂ
ਨੱਚ ਟੱਪ ਰਹੇ ਹਾਂ, ਨਾ ਕੋਈ ਗਰਮੀ ਲੱਗਦੀ ਆ, ਵਧੀਆ ਆਪਣਾ ਇੰਜੋਏ ਕਰ ਰਹੇ ਹਾਂਗੇ।
ਬਿਲਕੁਲ।
ਬਹੁਤ ਵਧੀਆ ਲੱਗਿਆ ਸਾਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਸਾਰੇ ਜਾਣੇ ਸਹਿਯੋਗ ਨਾਲ, ਸਾਡੇ ਮਹੱਲੇ ਦਾ ਸਾਰੇ ਦਾ ਸਹਿਯੋਗ ਬਹੁਤ ਆ, ਮਤਲਬ ਪਿਆਰ ਬਹੁਤ ਆ, ਸਾਰੇ ਰਲ ਮਿਲ ਕੇ ਇੰਨੇ ਜ਼ਿਆਦਾ ਵੀ ਅਸੀਂ ਸਾਰੇ ਮਿਕਸ ਆਪਾਂਗੇ।
Thank you.
ਕੋਈ ਜਿਵੇਂ ਇੱਕ ਬੰਦੇ ਨੇ ਕਹਿਤਾ, ਸਾਰਿਆਂ ਨੇ ਮੰਨ ਲਈ, ਕੋਈ ਆਪਣਾ ਆਪਣਾ ਫੈਸਲਾ ਨਹੀਂ ਸੁਣਾਉਂਦਾ ਹਨਾ, ਵੀ ਸਾਰੇ ਅਸੀਂ ਰਲ ਮਿਲ ਕੇ ਹੀ ਕਰਦੇ ਆ। ਕਿੰਨੇ ਸਾਲਾਂ ਤੋਂ ਅਸੀਂ ਮਨਾ ਰਹੇ ਹਾਂਗੇ ਤੀਆਂ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਹਾਂਜੀ।
ਠੀਕ ਹੈ, thank you.